ਆਨੰਦ ਵਿਹਾਰ ਚ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ of Shri Badrinath. ਚੋਰ ਹੈ, ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾਂ ਰੂਡਾਂ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਹੈ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ, ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ।
2:35 ਤੇ ਆਇਆ ਘਰ, 2, 2:30, 2:30, 2 ਵਜੇ 35 ਤੇ ਆ ਕੇ ਮੈਂ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਿਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ, ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਿਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜੀ 50,000 ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਤੇ 10 ਕੁ ਗ੍ਰਾਮ ਸੋਨਾ ਵਾ ਉਹਦੇ। ਪੁਲਿਸ ਨੂੰ ਤੇ ਅਸੀਂ ਇਹ ਕਹਿੰਦੇ ਹਾਂ ਕਿ ਬੰਦੇ ਫੜ ਕੇ ਲੱਭੋ ਤੇ ਉਹ ਸਾਡਾ ਸਮਾਨ ਦਵਾਓ, ਮਾਲ ਦਵਾਓ, ਹੋਰ ਕੀ ਕਹਿ ਸਕਦੇ।